ਕਿਉਂ ਦੋਸ਼ ਦੇਣਾ ਭਈ? ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਉਹ ਭਲਿਆ, ਜੋ ਬੀਜਿਆ ਉਹੀ ਵੱਢੇਗਾ। ਜੋ ਬੀਜਿਆ ਹੈ ਨਾ, ਉਹੀ ਪ੍ਰਾਪਤ ਹੋਣਾ ਹੈ। ਤੂੰ ਭਾਵੇਂ ਇਹ ਕਰ ਕਰੇ ਸੋ ਇਹ ਕਰ ਪਾਏ। ਇੱਕ ਹੱਥ ਨਾਲ ਜਿਸ ਨਾਲ ਕਰ ਲਾ, ਦੂਜੇ ਹੱਥ ਨਾਲ ਤੈਨੂੰ ਪਾਉਣਾ ਵੀ ਪੈਣਾ। ਮਤ ਸੋਚੀਂ ਕਿ ਮੈਂ ਪਾਪ ਪਰਦੇ 'ਚ ਕਰ ਲਿਆ, ਮੈਂ ਭੁੱਲ ਪਰਦੇ 'ਚ ਕਰ ਲਈ ਹੈ ਤੇ ਕਿਸੇ ਨੇ ਦੇਖਿਆ ਨਹੀਂ। ਨਹੀਂ, ਜਿੰਨੇ ਮਰਜ਼ੀ ਪਰਦੇ ਕਰ ਲਾ, ਜਿੰਨੇ ਮਰਜ਼ੀ ਆਪਣੇ ਢੱਕ ਢੱਕ ਲੈ, ਉਹਦੇ ਤੋਂ ਨਹੀਂ ਛੁਪਾਇਆ ਜਾਣਾ, ਉਹ ਤੋਂ ਨਹੀਂ ਛੁਪਾਇਆ ਜਾਣਾ। ਉਹ ਹਰ ਜਗ੍ਹਾ ਦੇਖਦਾ ਏ। ਤੇ ਸਤਿਗੁਰੂ ਜੀ ਨੇ ਕਿਰਪਾ ਰਹਿਮਤ ਕੀਤੀ ਸਾਡੇ ਤੇ। ਸਾਹਿਬ ਕਹਿੰਦੇ, ਪਰਮੇਸ਼ਰ ਤੇ ਭੁੱਲਿਆ, ਸੁਚੇਤ ਹੋ ਜਾ ਭਈ, ਭਈ ਸੁਚੇਤ ਹੋ ਜਾ। ਰੱਬ ਨੂੰ ਭੁੱਲੇਗਾ, ਰੱਬ ਨੂੰ ਵਿਸਾਰੇਗਾ ਤੇ ਰੋਗ ਵਿਆਪਣਗੇ, ਰੋਗ, ਦੁੱਖ ਸਹਿਣੇ ਪੈਣਗੇ। ਦੁੱਖ ਆ ਜਾਣਗੇ ਜ਼ਿੰਦਗੀ ਵਿੱਚ ਰੋਗ ਬਣ ਕੇ। ਤੇ ਜਦੋਂ ਰੋਗ ਆ ਗਿਆ, ਫਿਰ ਕਿਹੜਾ ਮਨੁੱਖ ਹੈ ਜਿਹੜਾ ਕਹਿੰਦਾ ਕਿ ਮੈਂ ਰੋਗੀ ਤੇ ਹੈਗਾ ਪਰ ਦੁਖੀ ਨਹੀਂ ਹੈਗਾ? ਤੇ ਜੇ ਕਵਾਂਗੇ ਭਈ ਆਪਾਂ ਦੁਖੀ ਹੈਗੇ ਆ, ਰੋਗ ਨਹੀਂ ਹੈਗਾ ਕੋਈ। ਬਾਬਾ ਫਰੀਦ ਜੀ ਕਹਿੰਦੇ ਨੇ ਵੀ ਮੈਨੂੰ ਲੱਗਿਆ ਵੀ ਸ਼ਾਇਦ ਮੈਂ ਹੀ ਦੁਖੀ ਹਾਂ, ਮੈਂ ਜਾਣਿਆ ਦੁੱਖ ਮੁਝ ਕੋ। ਦੁੱਖ ਸਭੈ ਜਗ ਉੱਚੇ ਚੜ੍ਹ ਕੇ ਦੇਖਿਆ, ਘਰ ਘਰ ਏਹਾ। ਇਹ ਦੁੱਖਾਂ ਦੀ ਅੱਗ, ਰੋਗਾਂ ਦੀ ਅੱਗ ਤੇ ਘਰ ਘਰ 'ਚ ਹੈ। ਇਸ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਮਹੀਨੇ 'ਚ ਸਾਨੂੰ ਸੁਚੇਤ ਕਰ ਰਹੇ, ਸਮਝਾ ਰਹੇ ਨੇ, ਪਰਮੇਸ਼ਰ ਨੂੰ ਨਹੀਂ ਭੁੱਲਣਾ ਭਈ। ਜੇ ਰੋਗਾਂ ਤੋਂ ਬਚਣਾ ਹੈ, ਦੁੱਖਾਂ ਤੋਂ ਬਚਣਾ ਹੈ, ਰੱਬ ਨੂੰ ਨਾ ਭੁਲਾਇਓ, ਰੱਬ ਨੂੰ ਨਾ ਵਿਸਾਰਿਓ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਫਿਰ ਰੋਗ ਵਿਆਪਦੇ ਨੇ। ਮੈਂ ਪਹਿਲਾਂ ਵੀ ਇਹ ਗਾਥਾ ਸੁਣਾ ਕੇ ਹਟਿਆ ਕਿ ਦੀਪਾਲਪੁਰ ਦੇ ਵਿੱਚ ਜਿਹੜਾ ਕੋਹੜੀ ਸੀ ਨਾ, ਉਹ ਕੋਹੜੀ ਤਾਂ ਹੋਇਆ, ਉਹਨੂੰ ਰੋਗ ਤਾਂ ਵਿਆਪਿਆ ਕਿ ਉਹ ਰੱਬ ਭੁੱਲ ਗਿਆ, ਰੱਬ ਭੁੱਲ ਗਿਆ। ਤੇ ਜਿਹੜੀ ਮਾਇਆ ਸੀ ਨਾ ਘਰ ਦੇ ਵਿੱਚ, ਬਹੁਤ ਪਿਤਾ ਵੱਲੋਂ ਕਮਾਈ ਹੋਈ, ਉਸ ਮਾਇਆ ਦੇ ਨਾਲ ਕੁਕਰਮ ਕਰਨ ਲੱਗ ਪਿਆ, ਨਸ਼ੇ ਕਰਨ ਲੱਗ ਪਿਆ। ਤੇ ਜਦੋਂ ਜੇਬ 'ਚ ਮਾਇਆ ਹੁੰਦੀ ਹੈ ਨਾ, ਤੇ ਫਿਰ ਸੱਜਣ ਮਿੱਤਰ ਵੀ ਬੜੇ ਹੁੰਦੇ ਨੇ। ਫਿਰ ਤੇ ਸੱਜਣਾ ਮਿੱਤਰਾਂ ਦਾ ਮੇਲਾ ਹੀ ਲੱਗਿਆ ਰਹਿੰਦਾ ਹੈ। ਸ਼ਾਮ ਹੋਵੇ, ਸਵੇਰੇ ਹੋਵੇ, ਦੋ ਚਾਰ ਬੈਠੇ ਰਹਿਣਗੇ, ਕਿਉਂਕਿ ਪਤਾ ਹੈ ਕਿ ਇਹਦੀ ਜੇਬ 'ਚ ਚਾਰ ਛਿੱਲਰ ਹੈਗੇ ਨੇ, ਇਹ ਸਾਨੂੰ ਖਵਾਏ ਪਿਆਏਗਾ। ਨਾਲੇ ਤਾਂ ਉਹਨੂੰ ਡੋਬਦੇ ਨੇ, ਆਪ ਤਾਂ ਡੁੱਬੇ ਹੀ ਨੇ। ਆਪ ਤੇ ਨਸ਼ਿਆਂ ਦਾ ਸੇਵਨ ਕਰਨਾ ਹੀ ਆ, ਪੈਸਾ ਜੇਬ 'ਚ ਉਹਨਾਂ ਦੀ ਹੈ ਨਹੀਂ। ਤੇ ਨਾਲ ਉਸ ਨੂੰ ਵੀ, ਦੀਪਾਲਪੁਰ ਦੇ ਵਸਣ ਵਾਲੇ ਉਸ ਕੋਹੜੀ ਨੂੰ ਵੀ ਡੋਬ ਕੇ ਲੈ ਗਏ। ਕੋਹੜ ਵਿਆਪ ਗਿਆ। ਮੇਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਉਹਨੂੰ ਰਾਜੀ ਕੀਤਾ, ਉਹਨੂੰ ਦੱਸਿਆ, ਓ ਭਲਿਆ, ਤੂੰ ਐਵੇਂ ਨਹੀਂ ਖਪਦਾ ਪਿਆ, ਐਵੇਂ ਨਹੀਂ ਤਪਦਾ ਪਿਆ, ਤੇਰੀ ਜਿੰਦ ਐਵੇਂ ਨਹੀਂ ਅੱਗ ਦੇ ਵਿੱਚ ਸੜਦੀ ਪਈ, ਆ ਰੋਗ ਐਵੇਂ ਨਹੀਂ ਤੈਨੂੰ ਵਿਆਪਿਆ, ਇਹ ਤਾਂ ਵਿਆਪਿਆ ਤੂੰ ਪਰਮੇਸ਼ਰ ਨੂੰ ਭੁੱਲ ਗਿਆ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਇਹ ਸ਼ਬਦ ਉਸ ਸਮੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਨਿਰੰਕਾਰੀ ਬਾਣੀ, ਧੁਰ ਕੀ ਬਾਣੀ ਉਚਾਰਨ ਕੀਤੀ ਤੇ ਉਹਨੂੰ ਵੀ ਸਮਝਾਇਆ, ਭਲਿਆ, ਆਹ ਕਾਰਨ ਆ ਤੇਰੇ ਰੋਗ ਦਾ। ਤੇ ਅੱਜ ਤੇ ਸਤਿਗੁਰੂ ਜੀ ਰੋਜ਼ ਸਮਝਾਉਂਦੇ ਨੇ। ਅੱਜ ਦਾ ਸਤਿਗੁਰੂ ਜੀ ਹਰ ਰੋਜ਼ ਸਮਝਾ ਰਹੇ ਨੇ ਕਿ ਭਲਿਆ, ਰੱਬ ਨੂੰ ਨਾ ਭੁੱਲੀਂ, ਪਰਮੇਸ਼ਰ ਨੂੰ ਨਾ ਭੁੱਲੀਂ, ਰੋਗ ਵਿਆਪਣਗੇ ਹੀ, ਦੁੱਖ ਵਿਆਪਣਗੇ ਹੀ। ਰੋਗਾਂ ਤੋਂ ਦੁੱਖਾਂ ਤੋਂ ਬਚਣਾ ਏ ਤੇ ਰੱਬ ਨੂੰ ਯਾਦ ਕਰਨਾ ਕਰ, ਜਪਣਾ ਕਰ, ਸਤਿਨਾਮ ਸ੍ਰੀ, ਸਤਿਨਾਮ ਸ੍ਰੀ। ਸੋ ਕਹਿੰਦੇ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਰੋਗ ਵਿਆਪੇ ਤੇ ਕਾਰਨ ਕੀ ਬਣਿਆ? ਕਹਿੰਦੇ ਬੇਮੁਖ ਹੋਏ ਰਾਮ ਤੇ, ਰਾਮ ਤੇ, ਪਰਮਾਤਮਾ ਰਮੇ ਹੋਏ ਰਾਮ ਤੋਂ ਬੇਮੁਖ ਹੋ ਗਿਆ ਮਨੁੱਖ। ਮਾਇਆ ਦੀ ਚਦਾ ਚੌਂਕਣੀ ਦੇਖ ਕਰਕੇ ਨਾ, ਉਹਦੀ ਚਾਂਦਨੀ ਦੇਖ ਕਰਕੇ, ਰੌਸ਼ਨੀ ਦੇਖ ਕਰਕੇ, ਮਾਇਆ ਦੇ ਸੁੱਖ ਦੇਖ ਕਰਕੇ ਪਰਮਾਤਮਾ ਵੱਲੋਂ ਮੁਖ ਹੀ ਮੋੜ ਲਿਆ। ਹੁਣ ਮੁਖ ਕੇਵਲ ਤੇ ਕੇਵਲ ਸੰਸਾਰ ਵੱਲ ਹੈ, ਮਾਇਆ ਦੇ ਖਿਲਾਰੇ ਵੱਲ, ਪਸਰੇ ਹੋਏ ਪਸਾਰੇ ਵੱਲ ਹੈ। ਸਤਿਗੁਰ ਕਹਿੰਦੇ ਜਿਹੜੇ ਬੇਮੁਖ ਹੁੰਦੇ ਨੇ ਨਾ, ਉਹ ਫਿਰ ਜਨਮਾਂ ਦਾ ਵਿਜੋਗ ਲੈ ਕੇ ਬਹਿ ਜਾਂਦੇ ਨੇ। ਵਿਜੋਗ ਕਹਿੰਦੇ ਵਿਛੋੜੇ ਨੂੰ, ਜਨਮਾਂ ਦਾ ਵਿਜੋਗ। ਤੇ ਜਨਮਾਂ ਦਾ ਵਿਜੋਗ 84 ਲੱਖ ਜੂਨਾਂ ਭੋਗਦੇ ਨੇ ਫਿਰ ਉਹ, 84 ਲੱਖ ਜੂਨਾਂ। ਪਹਿਲਾਂ ਵੀ ਸਤਿਗੁਰੂ ਜੀਆਂ ਨੇ ਬਾਣੀ 'ਚ ਜ਼ਿਕਰ ਕੀਤਾ, ਕਹਿੰਦੇ ਭਲਿਆ, ਤੈਨੂੰ ਮਨੁੱਖਾ ਦੇਹੀ ਜਿਹੜੀ ਮਿਲੀ ਹੈ ਨਾ, ਇਹ ਇੰਜ ਹੀ ਨਹੀਂ ਮਿਲ ਗਈ। ਪਤਾ ਨਹੀਂ ਕਿਹੜਾ ਕਰਮ ਸੀ ਤੇਰਾ ਚੰਗਾ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਸਤਿਗੁਰ ਕਹਿੰਦੇ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ।
ਕਈ ਜਨਮ ਪੰਖੀ ਸਰਪ ਹੋਇਓ। ਪਤਾ ਨਹੀਂ ਕਿੰਨੇ ਕੁ ਜਨਮ ਪੰਛੀਆਂ ਦੇ ਵਿੱਚ ਨਿਕਲ ਗਏ, ਕਿੰਨੇ ਕੁ ਜਨਮ ਸਰਪਾਂ ਦੀ ਜੂਨਾਂ ਵਿੱਚ ਨਿਕਲ ਗਏ। ਸਰਪ ਜੂਨ ਇੱਕ ਆ, ਕਿਸਮਾਂ ਬਹੁਤ ਨੇ। ਉਮਰ ਬੜੀ ਲੰਬੇਰੀ ਹੈ ਸਰਪ ਦੀ, 100 ਸਾਲ ਦੀ ਉਮਰ, ਇਹ ਤੋਂ ਵਧੀਕ ਉਮਰ ਦੱਸੀ ਜਾਂਦੀ ਹੈ ਸਰਪ ਦੀ। ਕਈ ਜਨਮ ਹੈਵਰ ਬ੍ਰਿਖ ਜੋਇਓ। ਹੁਣ ਬ੍ਰਿਖ, ਬਨਸਪਤੀ, ਇਹ ਵੀ ਇੱਕ ਜੂਨ ਹੈ। ਜਿਹੜੇ ਪੌਦੇ ਨੇ ਨਾ, ਜਿਹੜੀ ਬਨਸਪਤੀ ਹੈ, ਇਹ ਵੀ ਜੂਨ ਦੇ ਵਿੱਚ ਨੇ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿੰਦੇ ਮਿਲ ਜਗਦੀਸ਼ ਲਗਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਇਸ ਕਰਕੇ ਵਿਜੋਗ ਨਾ ਪਾ ਕੇ ਬਹਿ ਜਾਈਂ, ਪਰਮਾਤਮਾ ਤੋਂ ਬੇਮੁਖ ਨਾ ਹੋਣਾ ਕਰ। ਕੱਤਕ ਦੇ ਮਹੀਨੇ ਦਾ ਉਪਦੇਸ਼ ਹੈ ਕਿ ਰੱਬ ਤੋਂ ਬੇਮੁਖ ਨਹੀਂ ਹੋਣਾ ਆਪਾਂ ਨੇ। ਬੇਮੁਖ ਹੋ ਗਏ ਤੇ ਵਿਜੋਗ ਪੈ ਜਾਵੇਗਾ, ਵਿਜੋਗ, ਵਿਛੋੜਾ। ਸਾਨੂੰ ਤੇ ਪਹਿਲਾਂ ਹੀ ਅਰਦਾਸ ਕਰਨੀ ਪੈਂਦੀ ਹੈ, ਪਰਮਾਤਮਾ ਜੀ, ਅਸੀਂ ਤੁਹਾਡੇ ਤੋਂ ਵਿਛੜੇ ਹੋਏ ਹਾਂ, ਕਿਰਤ ਕਰਮ ਕੇ ਵਿਛੜੇ। ਕਰ ਕਿਰਪਾ ਮੇਲੋ ਰਾਮ, ਐ ਮੇਰੇ ਰਮੇ ਹੋਏ ਰਾਮ, ਕਿਰਪਾ ਕਰ ਸਾਡੇ ਤੇ, ਸਾਡੇ ਤੇ ਕਿਰਪਾ ਕਰ, ਸਾਨੂੰ ਮਿਲਣਾ ਕਰ। ਵੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਖਿਨ ਮੈਂ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਮਾਇਆ ਦੇ ਭੋਗ, ਭੋਗ ਤੋਂ ਭਾਵ ਹੈ ਉਹ ਪਦਾਰਥਾਂ ਦਾ ਰਸ ਮਾਣਨਾ। ਕੋਈ ਜਿਹਬਾ ਨਾਲ ਰਸ ਮਾਣਦਾ ਏ, ਕੋਈ ਨੇਤਰਾਂ ਨਾਲ ਮਾਣਦਾ ਏ, ਕੋਈ ਤਨ ਦੇ ਨਾਲ ਮਾਣਦਾ ਏ, ਭੋਗ ਭੋਗਦਾ ਏ। ਸੁੱਖਾਂ ਦੇ ਭੋਗ ਜਿਹੜੇ ਮਾਇਆ ਕਰਕੇ ਪ੍ਰਾਪਤ ਕੀਤੇ। ਤੇ ਬਾਬਾ ਫਰੀਦ ਜੀ ਕਹਿੰਦੇ, ਦੇਖ ਫਰੀਦਾ ਜੇ ਥੀਆ ਸ਼ੱਕਰ ਹੋਈ ਵਿਸ। ਸ਼ੱਕਰ ਮਿੱਠਾ, ਵਿਸ ਬਣ ਗਿਆ ਜ਼ਹਿਰ। ਸਾਈਂ ਬਾਝੋਂ ਆਪਣੇ ਵੇਦਨ ਕਹੀਐ ਕਿਸ। ਰੱਬ ਤੋਂ ਬਿਨਾਂ ਉਹ ਭਲਿਆ ਜਿਹੜਾ ਮਿੱਠਾ ਬੜੇ ਸਵਾਦ ਨਾਲ ਖਾ ਰਿਹਾ ਸੀ ਨਾ, ਉਹ ਜ਼ਹਿਰ ਬਣ ਗਿਆ, ਜ਼ਹਿਰ ਬਣ ਗਿਆ। ਮਿੱਠਾ ਕਰਕੇ ਖਾਇਆ, ਮਿੱਠਾ ਕਰਕੇ ਖਾਇਆ ਪਿਆਰੇ, ਤਿਨ ਤਨ ਕੀਤਾ ਰੋਗ, ਕੌੜਾ ਹੋਏ ਪਤਿਸਟਿਆ ਪਿਆਰੇ, ਤਿਸ ਤੇ ਉਪਜਿਆ ਸੋਗ। ਹੁਣ ਮਿੱਠਾ ਕਰਕੇ ਨਾ ਖਾਧਾ, ਭੋਗ ਭੋਗੇ। ਇੱਕ ਤੇ ਮਿੱਠਾ ਜਿਹੜਾ ਅਸੀਂ ਆਮ ਖਾਂਦੇ ਹਾਂ, ਉਹ ਤੇ ਵੈਸੇ ਹੀ ਮਨ੍ਹਾ ਕਰਤਾ ਡਾਕਟਰ ਨੇ ਸਾਨੂੰ, ਉਹਦੇ ਖਾਣ ਤੋਂ ਵੈਸੇ ਹੀ ਸਾਡੇ ਤੇ ਰੋਕ ਲੱਗ ਚੁੱਕੀ ਹੈ। ਪਰ ਉਹ ਵੀ ਮਿੱਠਾ ਅਸੀਂ ਬੜਾ ਸਵਾਦ ਇਸ ਕਰਕੇ ਖਾਂਦਾ ਹੈ। ਉਹਦੇ ਬਾਬਤ ਵੀ ਲਿਖਿਆ ਹੈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜੇ ਸੋ ਵਰਿਆ ਮਿੱਠਾ ਖਾਜੈ, ਜੇ ਸੋ ਵਰਿਆ ਮਿੱਠਾ ਖਾਜੈ, ਭੀ ਫਿਰ ਕੌੜਾ ਖਾਏ। ਕਹਿੰਦੇ ਫਿਰ ਕੌੜਾ ਵੀ ਖਾਣਾ ਪੈਣਾ ਭੁੱਲਿਆ, ਕੁੜੱਤਣ ਵੀ ਖਾਣੀ ਪੈਣੀ ਹੈ। ਪਹਿਲਾਂ ਸਾਡੇ ਆ ਵੱਡ ਵਡੇਰੇ ਬਜ਼ੁਰਗ ਬੈਠੇ ਨੇ, ਤੁਹਾਨੂੰ ਪਤਾ ਹੋਏਗਾ ਵੀ ਆਮ ਹੀ ਨਿੰਮ ਦੀ ਵਰਤੋਂ ਹੁੰਦੀ ਸੀ ਪਿੰਡਾਂ ਦੇ ਵਿੱਚ। ਨਿੰਮ ਦੀ ਵਰਤੋਂ ਹੋਣੀ, ਕਰੇਲਿਆਂ ਦੀ ਸਬਜ਼ੀ ਦੀ ਵਰਤੋਂ ਹੋਣੀ, ਕਿਉਂਕਿ ਕੌੜੇ ਹੁੰਦੇ ਨੇ। ਕੁੜੱਤਣ ਵਾਲੀਆਂ ਚੀਜ਼ਾਂ ਤੇ ਆਮ ਹੀ ਹੱਸਦਿਆਂ ਹੱਸਦਿਆਂ ਹੀ ਖਾ ਜੀਦੀਆਂ ਏ। ਚਿੱਬੜ ਦੇਖੇ ਤੁਸੀਂ? ਚਿੱਬੜ ਕੌੜੇ ਹੁੰਦੇ ਨੇ ਥੋੜ੍ਹੇ ਜਿਹੇ, ਉਹ ਇੰਝ ਹੀ ਖਾ ਜੀਦੇ ਸੀ। ਮੇਰੀ ਉਮਰ ਭਾਵੇਂ ਛੋਟੀ ਹੈ, ਪਰ ਮੈਂ ਰਿਹਾ ਪਿੰਡ ਦੇ ਵਿੱਚ ਹੀ ਹਾਂ, ਖਾਧੇ ਨੇ ਸਾਰਾ ਕੁਝ, ਪੀਲਕਾਂ, ਚਿੱਬੜ, ਤਾਂ ਹੀ ਮੈਂ ਪਿੰਡ ਦੀਆਂ ਗੱਲਾਂ ਕਰਦਾ। ਸਭ ਕੁਝ ਕੌੜਾ, ਕੁੜੱਤਣ, ਨਿੰਮ ਦੀ ਦਾਤਣ ਕਰਨੀ, ਨਿੰਮ ਦੀਆਂ ਗੋਲੀਆਂ ਜਿਹੜੀਆਂ ਉਹਦੀਆਂ ਜਿਹਨੂੰ ਤਰਕੋਨੇ ਜੇ ਕਹਿ ਦਿੰਦੇ ਆ, ਕੀ ਜੀ? ਨਿੰਮੋਲੀਆਂ ਦੀਆਂ, ਉਹ ਪੀਹਣੀਆਂ ਦਾਦੀ ਸਾਡੀ ਨੇ, ਕੁੱਟਣੀਆਂ, ਉਹ ਪਿਆਉਣੀਆਂ ਸਾਨੂੰ, ਫੋੜੇ ਫਿੰਸੀਆਂ ਹੋ ਜਾਣੀਆਂ ਨਾ, ਉਹ ਨਿੰਮ ਪਿਆਇਆ ਕਰਨੀ ਸਾਨੂੰ, ਕੁੜੱਤਣ ਪਿਆਇਆ ਕਰਨੀ। ਉਦੋਂ ਮਿੱਠਾ ਜਿਹੜਾ ਸੀ, ਜੇ ਖਾਣਾ ਵੀ ਕਹਿੰਦੇ ਹੁੰਦਾ ਸੀ, ਗੁੜ ਖਾਈਦਾ ਸੀਗਾ। ਉਹ ਗੁੜ ਜਿਹੜਾ ਸੀਗਾ ਬੜਾ ਲਾਭਕਾਰੀ ਸੀ। ਉਹ ਗੁੜ ਜਿਹੜਾ ਸੀਗਾ ਬਿਲਕੁਲ ਪਿਓਰ ਸੀਗਾ, ਆਪਣੇ ਹੱਥਾਂ ਨਾਲ ਕੱਢਿਆ ਬਣਿਆ ਹੋਇਆ ਗੁੜ ਸੀਗਾ। ਅੱਜ ਤੇ ਗੁੜ 'ਚ ਵੀ ਚੀਨੀ ਪੈ ਜਾਂਦੀ ਹੈ, ਅਤੇ ਗੁੜ ਵੀ ਕੈਮੀਕਲ ਦੇ ਨਾਲ ਬਣਿਆ ਬਣ ਰਿਹਾ ਹੈ। ਉਹ ਗੁੜ ਸੀਗਾ ਜਿਹੜਾ ਕਿੰਨਾ ਕਿੰਨਾ ਆਪਾਂ ਖਾ ਜਾਂਦੇ ਸੀ, ਕੌੜਾ ਵੀ ਖਾਂਦੇ ਸੀਗੇ, ਉਹ ਮਿੱਠਾ ਨਹੀਂ ਖਾਂਦੇ। ਅੱਜ ਉਹ ਜਿਹੜਾ ਖਾਧਾ ਕੌੜਾ ਮਿੱਠਾ ਆ ਨਾ, ਅੱਜ ਗੁਰਮੁਖ ਪਿਆਰਿਓ ਕੌੜਾ ਖਾਣ ਨੂੰ ਹਰ ਕੋਈ ਡਾਕਟਰ ਕਹਿ ਰਿਹਾ ਕਰੇਲਿਆਂ ਦੀ ਸਬਜ਼ੀ ਖਾਇਆ ਕਰੋ, ਹਰ ਕੋਈ ਕਹਿ ਰਿਹਾ ਵੀ ਨਿੰਮ ਪੀਆ ਕਰੋ। ਕੁੜੱਤਣ ਖਾਣ ਵਾਸਤੇ ਕਿਹਾ। ਸਭ ਤੋਂ ਜ਼ਿਆਦਾ ਕੁੜੱਤਣ ਮੈਂ ਦੇਖੀ ਵੀ ਉਹ ਜਿਹੜੇ ਜਾਮਣ ਆ ਨਾ, ਜਾਮਣਾਂ ਦੀ ਗਿਟਕਾਂ, ਉਹ ਬੜੀਆਂ ਔਖੀਆਂ ਕੌੜੀਆਂ ਖਾਣੀਆਂ ਪੈਣੀਆਂ। ਤੇ ਉਹਦੀ ਸਭ ਤੋਂ ਪਹਿਲ ਦਿੱਤੀ ਜਾਂਦੀ ਵੀ ਇਹਨਾਂ ਨੂੰ ਪੀਓ, ਇਹਨਾਂ ਨੂੰ ਖਾਓ, ਪਾਊਡਰ ਬਣਾ ਕੇ ਭੇਂ ਕੇ ਜਿੱਦਾਂ ਵੀ, ਕਿਉਂਕਿ ਜਿਹੜੀ ਸ਼ੂਗਰ ਹੋਈ ਹੈ ਤੁਹਾਡਾ ਕੰਟਰੋਲ ਹੋਵੇ। ਪਰ ਸਤਿਗੁਰੂ ਬਾਣੀ ਵਿੱਚ ਕਹਿ ਰਹੇ ਨੇ, ਜੇ ਸੋ ਵਰਿਆ ਮਿੱਠਾ ਖਾਜੈ, ਭੀ ਫਿਰ ਕੌੜਾ ਖਾਏ, ਮਿੱਠਾ ਖਾਧਾ ਚਿੱਤ ਨਾ ਆਵੇ।
ਸੱਚੀ ਗੱਲ ਹੈ ਨਾ? ਮਿੱਠਾ ਖਾਧਾ ਚਿੱਤ ਨਾ ਆਵੇ, ਚੇਤੇ ਨਹੀਂ ਆ ਰਿਹਾ ਕਿੰਨਾ ਕੁ ਮਿੱਠਾ ਖਾਧਾ ਸੀ। ਹੁਣ ਚੇਤੇ ਥੋੜ੍ਹਾ ਸਾਨੂੰ ਕੋਈ, ਪਰ ਜਿਹੜੀ ਜਰਾ ਕੁ ਜਿੰਨੀ ਕੁੜੱਤਣ ਮੂੰਹ 'ਚ ਪੈ ਜਾਵੇ ਸਹੀ, ਭਾਜੜ ਪੈ ਜਾਂਦੀ ਹੈ, ਆਹ ਕੌੜਾ ਨਹੀਂ ਖਾਧਾ ਜਾਂਦਾ ਮੇਰੇ ਕੋਲ। ਕੁੜੱਤਣ ਧਾਏ ਜਾਏ, ਕੁੜੱਤਣ ਧਾਏ ਜਾਏ। ਮਿੱਠਾ ਖਾਧਾ ਚਿੱਤ ਨਾ ਆਵੇ, ਕੁੜੱਤਣ ਧਾਏ ਜਾਏ, ਧਾਹਾਂ ਮਾਰਦਾ ਏ, ਭੱਜਦਾ ਏ, ਵੀ ਕੁੜੱਤਣ ਨਹੀਂ ਖਾਧੀ ਜਾਂਦੀ। ਤੇ ਸਾਰੇ ਕਹਿੰਦੇ, ਖਿਨ ਮੈਂ ਕੌੜੇ ਹੋਏਗੇ ਜਿਤੜੇ ਮਾਇਆ ਭੋਗ। ਧਿਆਨ ਰੱਖੀਂ, ਖਿਨ ਮਾਤਰ ਸਮੇਂ ਦੇ ਵਿੱਚ ਸਭ ਕੌੜੇ ਹੋ ਜਾਣੇ ਨੇ, ਜਿਹੜੇ ਮਾਇਆ ਦੇ ਭੋਗ ਭੋਗੇ ਨੇ, ਜਿਹੜੇ ਸੱਜਣ ਮਿੱਤਰ, ਸੰਗੀ ਸਾਥੀ, ਭੈਣ ਭਾਈ, ਸਭ ਕੌੜੇ ਹੋ ਜਾਣੇ, ਕਿਸੇ ਨੇ ਨੇੜੇ ਨਹੀਂ ਲੱਗਣਾ। ਉਦੋਂ ਤੱਕ ਹੀ ਨੇੜੇ ਨੇ ਜਦੋਂ ਤੱਕ ਤੇਰੇ ਕੋਲ ਮਿੱਠਾ ਸੀ, ਜਦੋਂ ਤੱਕ ਤੇਰੇ ਕੋਲ ਮਾਇਆ ਸੀ, ਜਦੋਂ ਤੱਕ ਤੇਰੇ ਕੋਲ ਸੁੱਖ ਸਨ, ਉਦੋਂ ਤੱਕ ਤੇਰੇ ਨੇੜੇ ਨੇ। ਸਭ ਭੱਜ ਜਾਂਦੇ ਨੇ, ਕੋਈ ਨੇੜੇ ਨਹੀਂ ਆਉਂਦਾ। ਇਸ ਕਰਕੇ ਸਤਿਗੁਰ ਕਹਿੰਦੇ ਵੀ ਇਹ ਮਾਇਆ ਦੇ ਭੋਗਾਂ ਵਿੱਚ ਨਾ ਗਲਤਾਨ ਹੋ, ਤੇ ਫਿਰ ਕਿਸੇ ਨੇ ਸੁਣਨੀ ਵੀ ਨਹੀਂ ਤੇਰੀ। ਵਿੱਚ ਨਾ ਕੋਈ ਕਰ ਸਕੈ, ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵੈ ਰੋਜ। ਕਿਹਦੇ ਅੱਗੇ ਰੋਏਗਾ ਵੀ? ਕਿਹਨੂੰ ਆਪਣਾ ਵਕੀਲ ਬਣਾਏਗਾ? ਕੌਣ ਤੇਰੀ ਹਾਮੀ ਭਰੇਗਾ? ਕੌਣ ਤੇਰੀ ਜਾਮਨੀ ਭਰੇਗਾ? ਕਿਸੇ ਨੇ ਨਹੀਂ ਭਰਨੀ। ਨਾ ਮਾਤਾ ਨੇ, ਨਾ ਪਿਤਾ ਨੇ, ਨਾ ਭੈਣ ਨੇ, ਨਾ ਭਾਈ ਨੇ, ਨਾ ਸੱਜਣ ਨੇ, ਨਾ ਮਿੱਤਰ ਨੇ, ਕਿਸੇ ਨੇ ਨਹੀਂ ਭਰਨੀ। ਜੇ ਤੇਰਾ ਕੋਈ ਹਾਮੀ ਭਰ ਸਕਦਾ ਹੈ ਨਾ, ਜੇ ਤੇਰਾ ਕੋਈ ਬਸੀਠ ਹੈ, ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਅਸੀਠ। ਤੇਰੀ ਕੋਈ ਹਾਮੀ ਭਰਨ ਵਾਲਾ, ਤੈਨੂੰ ਕੋਈ ਦਰਗਾਹ ਦੇ ਵਿੱਚ ਬਿਠਾਉਣ ਵਾਲਾ ਹੈ ਤੇ ਉਹ ਹੈ ਗੁਰੂ, ਉਹ ਹੈ ਪਰਮਾਤਮਾ। ਇਸ ਕਰਕੇ ਭਈ ਤੂੰ ਬੇਮੁਖ ਨਾ ਹੋ, ਭੋਗਾਂ ਦੇ ਵਿੱਚ ਆਪਣੇ ਆਪ ਨੂੰ ਗਲਤਾਨ ਨਾ ਕਰ। ਕੱਤਕ ਦਾ ਮਹੀਨਾ ਚੜ੍ਹਿਆ ਈ, ਕਰਮ ਉਹ ਕਮਾਈਂ ਜਿਹੜੇ ਰੱਬ ਨੂੰ ਭਾਉਂਦੇ ਹੋਣ। ਐਵੇਂ ਨਾ ਦੂਜਿਆਂ ਨੂੰ ਦੋਸ਼ ਦੇਈ ਜਾਵੀਂ, ਤੇਰੇ ਆਪਣੇ ਕਰਮਾਂ ਦਾ ਦੋਸ਼ ਹੈ, ਆਪਣੇ ਕਰਮਾਂ ਦਾ। ਚੰਗਾ ਭਲੇ ਕਰਮ ਕਰਨੇ ਸ਼ੁਰੂ ਕਰ ਦੇ, ਬੀਜ ਬੀਜਣਾ ਸ਼ੁਰੂ ਕਰ ਦੇ। ਅੱਜ ਬੀਜ ਬੀਜਾਂਗੇ ਚੰਗਾ, ਕੱਲ੍ਹ ਨੂੰ ਵੱਢਾਂਗੇ, ਕੱਲ੍ਹ ਨੂੰ ਫਲ ਪ੍ਰਾਪਤ ਕਰਾਂਗੇ। ਤੇ ਜੇ ਹੁਣ ਵੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਸਮੇਂ ਨਾਲ ਬੀਜ ਹੀ ਨਹੀਂ ਬੀਜਿਆ ਤੇ ਅੱਗੇ ਫਿਰ ਖਾਵਾਂਗੇ ਕੀ? ਤੇ ਜੇ ਬੀਜ ਹੀ ਕੰਡਿਆਂ ਦੇ ਬੀਜੇ ਨੇ ਤੇ ਫਿਰ ਕੰਡੇ ਹੀ ਮਿਲਣੇ।
ਫਿਰ ਕੰਡੇ ਹੀ ਪ੍ਰਾਪਤ ਹੋਣਗੇ। ਇਸ ਕਰਕੇ ਵਿੱਚ ਨਾ ਕੋਈ ਕਰ ਸਕੈ ਕਿਸ ਕੈ ਰੋਵੈ ਰੋਜ਼, ਕਿਸੇ ਨੇ ਤੇਰਾ ਵਿਚੋਲਾ ਨਹੀਂ ਬਣਨਾ ਭਈ। ਇਸ ਕਰਕੇ ਗੁਰੂ ਦੇ ਚਰਨਾਂ ਨਾਲ ਜੁੜਨਾ ਕਰੀਏ, ਖੰਡੇ ਬਾਟੇ ਦੀ ਪੌਲ ਛਕੀਏ, ਅੰਮ੍ਰਿਤਧਾਰੀ ਹੋਈਏ। ਸਭ ਕਹਿੰਦੇ, ਘੋਲ ਕਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ। ਮੈਂ ਉਹਨਾਂ ਤੋਂ ਬਲਿਹਾਰੇ ਜਾਵਾਂ ਜਿਨ੍ਹਾਂ ਨੇ ਆਪਣਾ ਵਿਚੋਲਾ ਉਹ ਕੰਤ ਬਣਾ ਲਿਆ, ਉਹ ਪਰਮਾਤਮਾ ਨੂੰ ਬਣਾ ਲਿਆ। ਜਿਨ੍ਹਾਂ ਨੇ ਪਰਮਾਤਮਾ ਨੂੰ, ਕੰਤ ਨੂੰ ਮਿਲ ਕਰਕੇ ਆਪੇ ਦੀ ਤੇ ਪਰਮਾਤਮਾ ਦੀ ਪਹਿਚਾਣ ਕਰ ਲਈ ਹੈ ਕਿ ਮੈਂ ਕੌਣ ਆ ਤੇ ਪਰਮਾਤਮਾ ਕੌਣ ਆ, ਮੈਂ ਕਿੱਥੇ ਆ, ਪਰਮਾਤਮਾ ਕਿੱਥੇ ਆ। ਆਪਾਂ ਬਾਹਰ ਹੀ ਭਾਲੀ ਜਾਂਦੇ ਆਪਣੇ ਆਪ ਨੂੰ ਵੀ, ਰੱਬ ਨੂੰ ਵੀ। ਨਾ ਰੱਬ ਬਾਹਰ ਜੇ ਤੇ ਨਾ ਆਪਾਂ ਬਾਹਰ ਜੇ, ਆਪਾਂ ਵੀ ਅੰਦਰ ਜੇ ਤੇ ਰੱਬ ਵੀ ਅੰਦਰ ਜੇ। ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਗੱਲ ਤੇ ਇਹ ਹੈ, ਜਿਹੜਾ ਖੋਜੂਗਾ ਉਹੀ ਪਾਏਗਾ। ਬੰਦੇ ਖੋਜ ਦਿਲ ਹਰ ਰੋਜ਼, ਹਰ ਰੋਜ਼, ਹਰ ਰੋਜ਼ ਖੋਜਣਾ ਪਏਗਾ। ਫਿਰ ਪਰੇਸ਼ਾਨੀ ਮਾਹੇ, ਕੋਈ ਪਰੇਸ਼ਾਨੀ ਨਹੀਂ ਫਿਰ, ਕੋਈ ਦੁੱਖ ਨਹੀਂ, ਕੋਈ ਚਿੰਤਾ ਨਹੀਂ, ਕੋਈ ਝੋਰਾ ਨਹੀਂ। ਤੂੰ ਖੋਜਣਾ ਸ਼ੁਰੂ ਕਰ ਆਪਣੇ ਆਪ, ਆਪਣੇ ਅੰਤਰ ਆਤਮੈ ਧਿਆਨ ਕਰਨਾ ਕਰ ਕਿ ਅੰਦਰ ਤੇਰੇ ਹਨੇਰਾ ਕਿੰਨਾ ਹੈ, ਅੰਦਰ ਤੇਰੇ ਅਗਿਆਨਤਾ ਕਿੰਨੀ ਹੈ, ਅੰਦਰ ਤੇਰੇ ਔਗਣ ਕਿੰਨੇ ਨੇ। ਦੇਖਣਾ ਕਰ, ਮੈਲ ਕਿੰਨੀ ਹੈ। ਦੁਨੀਆ ਦੇ ਪਿੱਛੇ ਨਾ ਲੱਗਣਾ ਕਰ, ਦੁਨੀਆ ਦੀਆਂ ਸਲਾਹੁਤਾਂ ਨਾ ਕਰਨੀਆਂ ਕਰ। ਸਾਨੂੰ ਕਹਿੰਦੇ, ਦੁਨੀਆ ਨਾ ਸਲਾਹੇ ਜੋ ਮਰ ਵੰਝਸੀ। ਉਹ ਦੁਨੀਆ ਨੂੰ ਕੀ ਸਲਾਹੁਣਾ ਭਲਿਆ, ਇਹ ਤੇ ਆਪ ਨਹੀਂ ਰਹਿਣ ਵਾਲੀ। ਇਹ ਤੇ ਆਪ ਉਪਜੈ ਨਿਪਜੈ ਨਿਪਜ ਸਮਾਈ, ਨੈਣੋਂ ਦੇਖਤ ਇਹ ਜਗ ਜਾਈ। ਜਾ ਰਿਹਾ ਹੈ, ਕੋਈ ਉਪਜ ਰਿਹਾ, ਨਿਪਜ ਰਿਹਾ, ਅੱਖਾਂ ਸਾਹਮਣੇ ਆਪਾਂ ਦੇਖਦੇ ਪਏ ਹਾਂ। ਕਹਿੰਦੇ, ਦੁਨੀਆ ਨਾ ਸਲਾਹੇ ਜੋ ਮਰ ਵੰਝਸੀ, ਲੋਕਾ ਨਾ ਸਲਾਹੇ ਜੋ ਮਰ ਖਾਕ ਥੀ, ਜੋ ਮਰ ਖਾਕ ਥੀ, ਜਿਹਨੇ ਇੱਕ ਦਿਨ ਖਾਕ ਹੋ ਜਾਣਾ ਹੈ। ਇਸ ਕਰਕੇ ਰੱਬ ਦੀ ਸਲਾਹੁਤ ਕਰ, ਉਹਦੀ ਸਿਫਤ ਵਿੱਚ ਜੁੜਨਾ ਕਰ। ਕੀਤਾ ਕਿਛੂ ਨਾ ਹੋਵੇ, ਤੇਰਾ ਕੀਤਾ ਕੁਝ ਨਹੀਂ ਹੋਣਾ, ਤੇਰਾ ਕੀਤਾ ਕੁਝ ਨਹੀਂ ਹੋਣਾ। ਜੇ ਮਨੁੱਖ ਦੇ ਹੱਥ ਵਿੱਚ ਇੱਕ ਹੁੰਦਾ ਨਾ ਕੁਝ, ਤੇ ਫਿਰ ਇਹ ਬਹੁਤ ਕੁਝ ਕਰ ਜਾਂਦਾ। ਮਾਨੁਖ ਕੈ ਕਿਛ ਨਾਹੀ ਹਾਥ, ਮਨੁੱਖ ਦੇ ਹੱਥ ਵਿੱਚ ਕੁਝ ਨਹੀਂ ਹੈ। ਮਨੁੱਖ ਦੇ ਹੱਥ ਵਿੱਚ ਹੁੰਦਾ ਤੇ ਇਹ ਪਹਿਲਾਂ ਤੇ ਇਹ ਕਹਿੰਦਾ ਵੀ ਮੈਂ ਕਦੀ ਮਰਾਂ ਹੀ ਨਾ, ਮੈਂ ਕਦੀ ਇਸ ਸੰਸਾਰ ਤੋਂ ਜਾਵਾਂ ਹੀ ਨਾ, ਮੈਂ ਕਦੀ ਦੁਖੀ ਨਾ ਹੋਵਾਂ, ਮੈਂ ਸਾਰੇ ਸੁੱਖ ਭੋਗਾਂ। ਫਿਰ ਤੇ ਇਹ ਆਪਾ ਹੀ ਸੋਚਦਾ, ਸਵੈ ਦੀ ਆਪਣੀ ਹੀ ਪੱਖ ਨੂੰ ਅੱਗੇ ਰੱਖਦਾ। ਗੁਰਮੁਖ ਪਿਆਰਿਓ, ਸਮੇਂ ਦੇ ਨਾਲ ਪਰਮਾਤਮਾ ਦੇ ਨਾਮ ਨੂੰ ਧਿਆ ਲਈਏ। ਭਾਈ ਗੁਰਦਾਸ ਜੀ ਕਹਿੰਦੇ ਨੇ, ਜੈਸੇ ਘਰ ਲਾਗੇ ਆਗ ਜਾਗ ਕੂਆ ਖੋਦੈ ਚਾਹੈ। ਘਰ ਵਿੱਚ ਅੱਗ ਲੱਗ ਗਈ ਤੇ ਬੰਦਾ ਜਾਗਿਆ, ਉੱਠ ਕੇ ਭੱਜ ਕੇ ਜਾ ਕੇ ਕਹੀ ਚੱਕ ਲਈ ਉਹਨੇ। ਉਹ ਕੀ ਕਰਨ ਲੱਗਾ? ਕਹਿੰਦਾ ਖੂਹ ਪੁੱਟਣ ਲੱਗਾ। ਕਾਹਦੇ ਵਾਸਤੇ? ਅੱਗ ਲੱਗ ਗਈ ਹੈ, ਖੂਹ ਪੱਟ ਕੇ ਪਾਣੀ ਕੱਢ ਕੇ ਅੱਗ ਬੁਝਾ ਲਵਾਂ। ਉਹ ਭਲਿਆ, ਏਦਾਂ ਵੀ ਕਦੀ ਹੋਇਆ? ਕਾਰਜ ਨਾ ਸਿੱਧ ਹੋਏ ਰੋਏ ਪਛਤਾਈਏ। ਨਹੀਂ ਕਾਰਜ ਸਿੱਧ ਹੋਣਾ, ਨਹੀਂ ਖੂਹ ਪੱਟਿਆ ਜਾਣਾ ਮੌਕੇ ਤੇ, ਨਹੀਂ ਪਾਣੀ ਨਿਕਲਣਾ, ਨਹੀਂ ਅੱਗ ਬੁਝਣੀ, ਪਛਤਾਉਣਾ ਹੀ ਪੈਣਾ, ਰੋਣਾ ਹੀ ਪੈਣਾ ਹੈ, ਰੋਣਾ ਹੀ ਪੈਣਾ ਹੈ।